ਪਠਾਨਕੋਟ ਵਿੱਖੇ ਢਾਕੀ ਰੋਡ ਤੇ ਇੱਕ ਓਵਰ ਸਪੀਡ ਇਨੋਵਾ ਗੱਡੀ ਨੇ ਪੈਦਲ ਚੱਲ ਰਹੇ ਵਿਅਕਤੀ ਨੂੰ ਜਿਹੜਾ ਹੈ ਉਹ ਕੁਚਲ ਦਿੱਤਾ ਹੈ। ਦੱਸ ਦਈਏ, ਇਹ ਗੱਡੀ ਇੰਨੀ ਸਪੀਡ 'ਚ, ਇਨੋਵਾ ਇੰਨੀ ਸਪੀਡ 'ਚ ਆ ਰਹੀ ਸੀ ਕਿ ਜਿਸ ਤਰ੍ਹਾਂ ਦੇ ਨਾਲ ਇਹ ਵਿਅਕਤੀ ਰੋਡ ਕ੍ਰਾਸ ਕਰ ਰਿਹਾ ਸੀ ਤਾਂ ਉਸ ਨੂੰ ਜਿਹੜਾ ਹੈ ਬਹੁਤ ਹੀ ਜ਼ੋਰ ਦੇ ਨਾਲ ਹਿੱਟ ਕੀਤਾ ਗਿਆ। ਉਹ ਚੁੱਕ ਕੇ ਜਿਹੜਾ ਹੈ ਸੜਕ ਦੇ ਵਿੱਚੇ ਪਿਆ। ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਵੀ ਇਸ ਦੀ ਸਾਹਮਣੇ ਆਈ ਹੈ, ਤੁਹਾਨੂੰ ਦਿਖਾ ਰਹੇ ਹਾਂ। ਇੱਕ ਵਾਰ ਦੇਖ ਲੈਂਦੇ ਹਾਂ ਸੀਸੀਟੀਵੀ ਫੁਟੇਜ, ਕਿਸ ਤਰ੍ਹਾਂ ਦੇ ਨਾਲ ਉਹ ਵਿਅਕਤੀ ਨੂੰ ਜਿਹੜਾ ਹੈ ਫਾਸਟ ਆਂਦੀ ਹੋਈ, ਓਵਰ ਸਪੀਡ ਤੇ ਆਉਂਦੀ ਹੋਈ ਇਨੋਵਾ ਨੇ ਜਿਹੜਾ ਹੈ ਉਹ ਜ਼ਖਮੀ ਕਰ ਦਿੱਤਾ। ਫਿਲਹਾਲ ਜ਼ਖਮੀ ਗਣੇਸ਼ ਨੂੰ ਜਿਹੜਾ ਹੈ ਉਹ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ ਤੇ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਜਿਹੜਾ ਹੈ ਇਨੋਵਾ ਗੱਡੀ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਤੇ ਇਸ ਮੌਕੇ ਤੇ ਪੁਲਿਸ ਵੀ ਜਿਹੜੀ ਸੀ ਉਹ ਮੌਜੂਦ ਸੀ। ਤੇ ਕੀ ਕਹਿਣਾ ਹੈ ਇਸ ਹਾਦਸੇ ਦੇ ਉੱਤੇ ਤੇ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਵਾਪਰਿਆ ਹੈ, ਚਸ਼ਮਦੀਦ ਗਵਾਹਾਂ ਨੇ ਜਿਹੜਾ ਹੈ ਕਿ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖਦੇ ਹਾਂ।
ਭਾਈ, ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਵਰੁਣ ਹੈ।
ਕੀ ਗੱਲਬਾਤ ਹੋਈ ਇੱਥੇ?
ਭਾਈ, ਇਹ ਓਵਰ ਸਪੀਡਿੰਗ ਤੇ ਆਇਆ ਬੜੀ ਤੇਜ਼। ਪਹਿਲੇ ਇਹਨੇ ਮੈਨੂੰ ਚੁੱਕਣਾ ਸੀ, ਫਿਰ ਇਹਨੇ ਪਹਿਲੇ ਬੰਦਾ ਚੁੱਕਿਆ, ਫਿਰ ਇਹਨੇ ਮੈਨੂੰ ਚੁੱਕਣਾ ਸੀ, ਫਿਰ ਅੱਗੇ ਦੋ ਤਿੰਨ ਬੰਦਿਆਂ ਨੂੰ ਹੋਰ ਚੁੱਕਣਾ ਸੀ ਇਹਨੇ।
ਤੇ ਕੀ ਹੋਇਆ ਤੇ ਐਕਸੀਡੈਂਟ ਕੋਈ ਬੰਦਾ ਹੋਇਆ?
ਐਕਸੀਡੈਂਟ ਮੌਕੇ ਸਿਰ ਆਪਾਂ ਆ ਗਏ ਆ, ਖੜੋ ਗਏ ਨਾ ਲਾਗੇ ਉਹ ਬੰਦੇ ਨੂੰ ਹੁਣ ਅਸੀਂ ਹਸਪੀਟਲ ਪਹੁੰਚਾ ਦਿੱਤਾ।
ਠੀਕ, ਤੇ ਬੰਦੇ ਦੀ ਹਾਲਤ ਕਿਵੇਂ ਦੀ ਹੈ?
ਬੰਦੇ ਦੀ ਹਾਲਤ ਸੀਰੀਅਸ ਹੈਗੀ ਹੈ ਹਲੇ।
ਜੀ, ਮੇਰਾ ਨਾਮ ਸੁਮਿਤ ਹੈ, ਸਾਡੀ ਦੁਕਾਨ ਹੈਗੀ ਇੱਥੇ ਗੋਲੂ ਮੋਮੋਸ। ਤੇ ਅਸੀਂ ਅੰਦਰ ਬੈਠੇ ਕੰਮ ਕਰਨ ਦੇ ਸੀ ਆਪਣਾ, ਤੇ ਅਸੀਂ ਦੇਖਿਆ ਕਿ ਪਿੱਛੋਂ ਬੜੀ ਜ਼ੋਰ ਦੀ ਆਵਾਜ਼ ਆਈ ਕਿ ਪਿੱਛੋਂ ਕੋਈ ਗੱਡੀ ਬੜੀ ਤੇਜ਼ ਆਉਣ ਡਈ ਹੈ। ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤੇ ਅੱਗੇ ਜਾ ਕੇ ਸਾਡੇ ਸਾਹਮਣੇ ਪੜੋਸੀ ਹੈ ਗਣੇਸ਼ ਮੋਟਰਸਾਈਕਲ ਵਾਲੇ, ਉਹਨਾਂ ਨੂੰ ਇਹਨਾਂ ਗੱਡੀ ਨੇ ਪੂਰਾ ਮਤਲਬ ਚੁੱਕ ਕੇ ਥੱਲੇ ਸੁੱਟ ਦਿੱਤਾ। ਉਹ ਬੇਹੋਸ਼ ਹੋ ਗਏ ਦੇ ਆ, ਉਹ ਬੜੇ ਅਧਮਰੇ ਜਿਹੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਗਏ ਆ। ਪਰ ਗੱਡੀ ਬਹੁਤ ਸਪੀਡ ਤੇ ਸੀਗੀ ਜਿੰਨੀ ਆ ਕਿ ਇਹਦੀ ਬਹੁਤ ਜ਼ੋਰ ਦੀ ਸਾਨੂੰ ਆਵਾਜ਼ ਆਈ, ਸਾਨੂੰ ਲੱਗਾ ਪਤਾ ਨਹੀਂ ਕੀ ਹੋ ਗਿਆ। ਤੇ ਇਹਦੇ ਕੋਈ ਬ੍ਰੇਕ ਨਹੀਂ ਵੱਜੀ, ਹੈ ਵੀ ਰੋਂਗ ਸਾਈਡ ਤੇ ਸੀਗਾ। ਤੁਸੀਂ ਸ਼ੀਸ਼ਾ ਦੇਖ ਸਕਦੇ ਹੋ, ਸ਼ੀਸ਼ਾ ਵੀ ਟੁੱਟ ਗਿਆ ਇਹਦਾ ਗੱਡੀ ਦਾ। ਉਹ ਤੋਂ ਬੰਦਾ ਮੰਨਣ ਵੀ ਨਹੀਂ ਡਿਆ ਕਿ ਅਸੀਂ ਓਵਰ ਸਪੀਡ ਤੇ ਹੈਗੇ ਆ।
ਠੀਕ।
ਇਹ ਗੱਲ ਜੀ ਇਸ ਤਰ੍ਹਾਂ ਜੀ, ਅਸੀਂ PCR 12 ਤੇ ਮੇਰੀ ਡਿਊਟੀ ਹੈ। ਅਸੀਂ ਇੱਥੋਂ ਲੰਘ ਰਹੇ ਸੀਗੇ, ਇੱਕ ਇਨੋਵਾ ਗੱਡੀ ਦਾ ਤੇ ਇੱਕ ਪੈਦਲ ਸੀਗਾ ਬੰਦਾ, ਉਹਦਾ ਐਕਸੀਡੈਂਟ ਹੋਇਆ ਵਾ, ਜਿਹਨੂੰ ਕਿ ਸੱਟ ਲੱਗੀ ਆ, ਉਹਦਾ ਨਾਂ ਗਣੇਸ਼ ਸਿੰਘ ਆ, ਜਿਹਨੂੰ ਸਿਵਲ ਹਸਪੀਟਲ ਐਡਮਿਟ ਕਰਵਾਤਾ। ਜਿਹੜੀ ਗੱਡੀ ਆ ਉਹ ਅਸੀਂ ਰੱਖ ਲਈ ਆਪਣੇ ਕੋਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।